ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਤੁਸੀਂ ਸਾਰੇ ਹੋਵੋਗੇ ਠੀਕ ਠਾਕ ਐਂਡ ਮੈਂ ਵੀ ਪੂਰਾ ਠੀਕ ਠਾਕ ਆ ਮਿੱਤਰੋ। ਤੇ ਕਬੂਤਰ ਉਡਾਤੇ ਆਪਾਂ, ਕਾਲੀ ਚੀਨੀ ਕਬੂਤਰੀ, ਠੀਕ ਹੈ, ਖੱਟੀਆਂ ਦੀ, ਤੇ ਇੱਕ ਹੁਣੇ ਹੀ ਕੱਢੇ, ਮਤਲਬ ਮੈਂ ਥੱਲੋਂ ਉਡਾ ਕੇ ਤੇ ਉੱਤੇ ਹੀ ਆਇਆ ਸ਼ਾਹ ਕਬੂਤਰ ਤੇ ਬੱਚਾ। ਚਾਰ ਕਬੂਤਰ ਉਡਾਏ ਆ ਤੇ ਦੋਨੇ ਖੁੱਡੇ ਚੋਂ ਇੱਕ ਤਾਂ ਨਿਕਲਦੇ ਸਾਰੇ ਹੀ ਉੱਡ ਗਏ ਤੇ ਦੂਜੇ ਛਤਰੀ ਤੇ ਬਹਿ ਗਏ। ਔਰ ਇਹ ਦੂਜੇ ਤਾਂ ਆਹ ਦੇਖੋ ਆ ਜਾਂਦੇ, ਹਰੀ ਪੂਛ ਵਾਲੀ ਤੇ ਹਰੀ ਪੂਛ ਵਾਲਾ ਕਬੂਤਰ ਤੇ ਕਾਲੀ ਚੀਨੀ ਕਬੂਤਰੀ, ਤੇ ਇਹਨਾਂ ਨੂੰ ਵੀ ਉਡਾਉਣੇ ਆ। ਸਾਢੇ ਨੌ ਦਾ ਟਾਈਮ ਹੋ ਗਿਆ ਮਿੱਤਰੋ। ਪਹਿਲਾਂ ਚੇਤਾ ਭੁੱਲ ਗਿਆ ਸੀ ਕਬੂਤਰ ਉਡਾਉਣ ਦਾ, ਤੇ ਹੁਣ ਉਡਾਈਏ ਇਹਨਾਂ ਨੂੰ ਇੱਥੋਂ ਤੇ ਵੇਖਦੇ ਆ ਅੱਜ ਕਿੰਨਾ ਕੁ ਟਾਈਮ ਉੱਡਦੇ ਆ। ਬੰਦ ਕੀਤੇ ਵੇ ਸੀ ਯਾਰ, ਅੱਜ ਵੇਹਨੇ ਕੀ ਰੰਗ ਲਾਉਂਦੇ ਆ, ਕਿਉਂਕਿ ਹੁਣ ਠੀਕ ਠਾਕ ਹੋ ਗਏ। ਹੁਣ ਤਿੰਨ ਚਾਰ ਦਿਨਾਂ ਦੀਆਂ ਛੁੱਟੀਆਂ, ਨਾਲੇ ਟਾਈਮ ਪਾਸ ਹੋ ਜੂ ਘਰੇ। ਉਹ ਗੁੜਕੀ ਜਾਂਦਾ ਛਤਰੀ ਤੇ ਬੈਠਾ, ਇੱਕ ਮਿੰਟ ਇਹਦੇ ਨਾਲ ਉਡਾਉਣੇ ਆ। ਆ ਕਬੂਤਰੀ ਆ ਯਾਰ, ਉਹ ਉੱਡ ਗਿਆ ਸ਼ਾਹ ਤਾਂ। ਆ ਜਿਹੜਾ ਬੱਚਾ ਪੱਠੀ ਆ, ਗੁੜਕਦਾ ਕਬੂਤਰਾਂ ਦੇ, ਤੈਨੂੰ ਵੀ ਉਡਾਈਏ ਯਾਰ। ਇੱਕ ਸੈਕਿੰਡ ਬ్రో, ਉਡਾ ਤੇ ਤੇਰੇ ਨਾਲ ਉੱਡ ਕੇ ਇਹਦੇ ਨਾਲ ਉਡਾਈਏ, ਇਧਰੋਂ ਮਾਰੀਏ। ਇੱਕ ਮਿੰਟ ਮਿੱਤਰੋ, ਇਹ ਆ ਰਿਹਾ, ਆ ਰਿਹਾ, ਆ ਰਿਹਾ, ਹਾਸ਼ ਉੱਡ ਗਿਆ ਮਿੱਤਰੋ ਇਹ ਤਾਂ ਆਪੇ ਮਾੜੇ ਡਰਾਈ ਨਾਲ। ਤੇ ਸਾਢੇ ਨੌ ਦਾ ਟਾਈਮ ਆ ਮਿੱਤਰੋ, ਤੇ ਕਬੂਤਰ ਉਡਾ ਤੇ ਵੇਹਨੇ ਕੀ ਰੰਗ ਲਾਉਂਦੇ ਆ। ਤੇ ਆਪਾਂ ਇੱਥੇ ਬੈਠਨੇ ਆ ਮੰਜੀ ਤੇ, ਇੱਥੇ ਬਹਿ ਕੇ ਕਬੂਤਰਾਂ ਨੂੰ ਵੇਹਨੇ ਆ। ਉਹ ਵੇਖੋ ਠੱਪੇ ਮਾਰਦਾ ਝੋਟਾ, ਝੋਟਾ ਹੀ ਆ ਤੇ ਇੱਕ ਹਰੀ ਪੂਛ ਵਾਲਾ, ਦੋਨੇ ਕਬੂਤਰ ਚੰਗੇ ਆ, ਠੀਕ ਆ। ਜਿਹੜਾ ਸ਼ਾਖਾ ਕਬੂਤਰ ਆ, ਇਹਦਾ ਨਾਮ ਆਪਾਂ ਝੋਟਾ ਰੱਖਤਾ ਹੁਣ ਤੋਂ। ਤੇ ਵੇਹਨੇ ਫਿਰ ਕੀ ਰੰਗ ਲਾਉਂਦਾ, ਤੇ ਇਹਦੇ ਬੱਚੇ ਆਂਡੇ ਵੀ ਦੇਣ ਵਾਲੀ ਕਬੂਤਰੀ ਇਹਦੇ ਨਾਲ ਜਿਹਨੇ ਜੋੜਾ ਲਾਇਆ, ਤੇ ਵੇਖਦੇ ਆ ਫਿਰ ਕੀ ਬਣਦਾ। ਹਾਂਜੀ ਮਿੱਤਰੋ, ਤੇ ਵੀਹ ਮਿੰਟ ਹੀ ਹੋਏ ਆ, ਠੀਕ ਆ। ਤੇ ਆਪਣੇ ਕਬੂਤਰ ਯਾਰ ਨੀਵੇਂ ਆ ਗਏ, ਪਤਾ ਨਹੀਂ ਕੀ ਚੱਕਰ ਆ ਯਾਰ। ਅੱਗੇ ਹੁਣ ਲਗਾਤਾਰ ਉਡਾਉਣੇ ਪੈਣੇ ਆ ਮੈਨੂੰ। ਅੱਗੇ ਜਿਵੇਂ ਸੱਤ ਅੱਠ ਦਿਨ ਮੈਂ ਲਗਾਤਾਰ ਇਹਨਾਂ ਦੀ ਤੁੱਕੀ ਕੱਢੀ ਉਡਾਏ, ਤੇ ਭੈਣ ਦੇ ਆ ਤਿੰਨ ਤਿੰਨ ਘੰਟਿਆਂ ਤੇ ਆ ਗਏ ਸੀਗੇ। ਜੇ ਮੈਂ ਬਿਮਾਰ ਨਾ ਹੁੰਦਾ ਨਾ, ਟਾਈਮ ਇਹਨਾਂ ਨੇ ਹੋਰ ਵਧਾ ਦੇਣਾ ਸੀ। ਤੇ ਹੁਣ ਫਿਰ ਯਾਰ ਟਾਈਮ ਘੱਟ ਕਰਦੇ ਜਾਂਦੇ ਦੋਨੋਂ ਦਿਨ, ਵੀਹ ਮਿੰਟਾਂ ਤੇ ਹੀ ਆ ਗਏ ਸਾਰੇ। ਤੇ ਹਜੇ ਉੱਡਦੇ ਪਏ ਆ ਫਿਲਹਾਲ ਛਤਰੀ ਤੇ ਤਾਂ ਇੱਕ ਵੀ ਨਹੀਂ ਬੈਠਾ। ਵਿਖਾ ਦਿੰਨੇ ਆ ਨੀਵੇਂ ਨੀਵੇਂ ਕਿੱਥੇ ਆ। ਆ ਰਹੇ ਆ ਜਾਂਦੇ, ਉਹ ਜਾਂਦੇ ਨੀਵੇਂ ਨੀਵੇਂ, ਆ ਦੇਖੋ ਆ ਆਉਂਦੇ। ਪਤਾ ਨਹੀਂ ਕੀ ਚੱਕਰ ਆ ਯਾਰ, ਇਹਨਾਂ ਦੇ ਬੱਚੇ ਬੁੱਚੇ ਕਢਾਉਣੇ ਆ ਬੱਚੇ ਹੁਣ ਯਾਰ। ਕੀ ਪਤਾ ਹੁਣ ਕਬੂਤਰੀ ਲਾਈ ਜਾਂਦੇ ਨਾਲ, ਉਹ ਆਲਣੇ 'ਚ ਬੈਠੀ ਰਹਿੰਦੀ ਹੈ ਥੱਲੇ। ਹੁਣ ਡੱਕੇ ਡੁੱਕੇ ਚੁੱਕ ਕੇ ਆਲਣੇ 'ਚ ਬੈਠੀ ਰਹਿੰਦੀ ਆ, ਆਂਡੇ ਹਜੇ ਤੱਕ ਨਹੀਂ ਲਾਈ। ਪਤਾ ਨਹੀਂ ਕੀ ਚੱਕਰ ਆ ਯਾਰ, ਦਿਮਾਗ ਹੀ ਖਰਾਬ ਹੋਇਆ ਪਿਆ ਕਬੂਤਰਾਂ ਵਾਲੇ ਪਾਸੇ ਤਾਂ। ਤੇ ਨਾਲੇ ਹੁਣ ਮੈਂ ਖੁੱਡੇ ਪਾਉਣ ਦੀ ਸਕੀਮ ਕਰਦਾ ਸੀ, ਇੱਕ ਤਾਂ ਸਾਲਾ ਚੈਨਲ ਨਹੀਂ ਮੋਨੋਟਾਈਜ਼ ਹੋਇਆ, ਜੇ ਚੈਨਲ ਮੋਨੋਟਾਈਜ਼ ਹੋ ਜੇ ਫਿਰ ਨਜ਼ਾਰੇ ਆ। ਜੀ ਮਿੱਤਰੋ, ਕਬੂਤਰ ਆਪਣੇ ਫਿਰ ਤਾਂ ਲੱਗ ਗਏ, ਇੱਕ ਨਾ ਥੱਲੇ ਆ ਗਏ ਸੀ ਜਮਾਂ ਹੀ ਡਿੱਗਣ ਤੇ, ਤੇ ਤਾਂ ਲੱਗ ਗਏ। ਫਿਲਹਾਲ ਅੱਧਾ ਘੰਟਾ ਹੋ ਗਿਆ ਉੱਡਦਿਆਂ ਨੂੰ, ਘੰਟਾ ਤਾਂ ਜਿਵੇਂ ਹੁਣ ਤਾਂ ਨੂੰ ਲੱਗੇ ਖੜੇ, ਲੱਗਦਾ ਤਾਂ ਹੈ ਘੰਟਾ ਉੱਡਣਗੇ। ਮਿੱਤਰੋ ਸ਼ਾਖਾ ਬਹਿ ਕੇ ਆਣ ਕੇ ਇੱਕ ਘੰਟਾ ਉੱਡਿਆ ਤੇ ਬਾਕੀ ਉੱਡਦੇ ਫਿਰਦੇ ਆ। ਇੱਕ ਘੰਟਾ ਨਹੀਂ, ਅੱਧਾ ਘੰਟਾ, ਬਾਕੀ ਹੋਰ ਇਹ ਆ ਜਾਂਦੇ। ਠੀਕ ਆ ਮਿੱਤਰੋ, ਦੋ, ਤੇ ਤੀਜਾ ਪਰਲੇ ਪਾਸੇ ਉੱਡਦਾ ਬੇਰੀ ਦੇ, ਉਹ ਵੀ ਵਿਖਾ ਦਿੰਨੇ ਆ। ਉਹ ਕਬੂਤਰੀ ਪਰਲੇ ਪਾਸੇ ਉੱਡਦੀ ਹੈ ਤੇ ਹਰੀ ਪੂਛ ਵਾਲਾ kabootar ਤੇ ਪੱਠਾ, ਪੱਠੀ ਆ ਜਾਂ ਪੱਠਾ। ਠੀਕ ਆ ਮਿੱਤਰੋ। ਲੋ ਵੀ ਚੋਬਰੋ, ਪੰਤਾਲੀ ਛਿਆਲੀ ਮਿੰਟ ਹੋ ਗਏ ਉੱਡਦਿਆਂ ਨੂੰ, ਤੇ ਜਿਵੇਂ ਤੁਹਾਨੂੰ ਪਤਾ ਸ਼ਾਹ ਦਾ ਬੈਠਾ ਤੇ ਉਹਨੂੰ ਵੇਖ ਕੇ ਦੂਜੇ ਵੀ ਬਹਿਣ ਆ ਗਏ। ਆਹ ਦੇਖੋ, ਇੱਕ ਤਾਂ ਨੀਵੀਂ ਨੀਵੀਂ ਸੀ, ਪੱਠਾ ਆ ਗਿਆ ਤੇ ਹਰੀ ਪੂਛ ਵਾਲਾ ਤੇ ਕਾਲੀ ਜੀ ਵੀ ਆ ਰਹੀ, ਛਤਰੀ ਤੇ ਆਊਗੀ ਲੱਗਦਾ ਤਾਂ ਹੈ ਅੱਜ। ਬਾਕੀ ਵੇਖੋ ਕੀ ਬਣਦਾ। ਤੇ ਆ ਭੈਣ ਦਾ ਯਾਰ ਅੱਜ ਪਹਿਲਾਂ ਹੀ ਬਹਿ ਗਿਆ, ਜਿਹੜਾ ਤਿੰਨ ਘੰਟੇ ਉੱਡਦਾ ਸੀਗਾ। ਕੀ ਕਰੀਏ ਪਰ ਹਾਂ, ਇਹ ਕਿਉਂ ਬੈਠਾ, ਦੀ ਕਬੂਤਰੀ ਆਂਡੇ ਲਾਉਣ ਵਾਲੀ ਆ, ਤਾਂ ਕਰਕੇ ਹੋ ਸਕਦਾ ਇਹ ਚੱਕਰ ਪੈ ਸਕਦਾ। ਬਾਕੀ ਦੇਖੋ, ਠੀਕ ਆ ਬੈਠਾ, ਇਹਨੂੰ ਨਾ ਲਾਹ ਨਾ ਲਈਏ ਯਾਰ, ਕਿਤੇ ਲਾਉਂਦਿਆਂ ਨੂੰ ਉੱਡ ਜੇ, ਦੂਜਿਆਂ ਨੂੰ ਕੀ ਪਤਾ ਬਿਠਾ ਦੇ, ਉਹਨਾਂ ਨੇ ਹੋਰ ਉੱਡਣਾ ਹੋਵੇ। ਦਿਲ 'ਚ ਬੜੇ ਡਾਊਟ ਆ ਰਿਹਾ, ਦਿਮਾਗ 'ਚ, ਦਿਲ 'ਚ ਕੀ ਦਿਮਾਗ 'ਚ ਬਹੁਤ ਡਾਊਟ ਆ ਰਿਹਾ। ਤੇ ਛੱਡੋ ਭਰਾ, ਲਾਉਣੇ ਆ ਪਹਿਲਾਂ, ਫਿਰ ਵੇਖਨੇ ਕੀ ਬਣਦਾ। ਜੇ ਉੱਡ ਗਿਆ ਤਾਂ ਉੱਡ ਗਿਆ, ਵੜ ਗਿਆ ਖੁੱਡੇ 'ਚ ਤਾਂ ਵੜ ਗਿਆ। ਲੱਛਣ ਤਾਂ ਹੈ ਨਹੀਂ ਖੁੱਡੇ 'ਚ ਬਹਿਣ ਵਾਲੇ ਇਹਦੇ, ਕਿਉਂਕਿ ਇਹ ਹੋਰ ਹਿਸਾਬ ਕਾ ਲੜਕਾ ਹੈ ਇਸ ਲਈ। ਲੈ ਵੀ ਚੁੱਪ ਰੋ, ਕੀ ਦੱਸੀਏ ਯਾਰ, ਉਹ ਭੈਣ ਦਾ ਯਾਰ ਫਿਰ ਉੱਡ ਗਿਆ। ਉਹ ਸ਼ਾਖਾ ਛਤਰੀ ਤੇ ਬੈਠਾ ਲਾਉਣ ਲੱਗਿਆ ਸੀ, ਖੁੱਡੇ ਦੇ ਵਿੱਚ ਵੜਦਾ ਵੜਦਾ ਛੋਕਰੀ ਆ ਵਾ ਉੱਡ ਗਿਆ। ਹੁਣ ਜਿੰਨੀਆਂ ਗਾਲਾਂ ਕੱਢੀਆਂ ਉਨੀਆਂ ਘੱਟ ਆ। ਦੂਜੇ ਕਬੂਤਰਾਂ ਨੂੰ ਵੀ ਥੱਲੇ ਲਾ ਲੈ ਜਾਂਦੇ ਨੇ ਖਾਚੇ ਜਿਹੇ ਨੇ। ਆਹ ਦੇਖੋ, ਆਹ ਤਿੰਨੇ ਫਿਰਦੇ, ਉਹ ਫਿਰਦਾ ਸਾਈਡ ਤੇ ਕੁੜੀ ਆ ਵਾ। ਉੱਡਣਾ ਕਰਨਾ ਹੈ ਨਹੀਂ, ਮੇਰੇ ਸਾਲੇ ਨੇ ਤੰਗ ਕਰ ਰੱਖਿਆ। ਕੀ ਕਰੀਏ ਯਾਰ, ਕਬੂਤਰਾਂ ਨੇ ਬਹੁਤ ਤੰਗ ਰੱਖਿਆ। ਅੱਗੇ ਬੱਚੇ ਕਢਾਏ ਸੀ, ਬੱਚੇ ਸਾਲੇ ਦੋਨੇ ਹੀ ਮਰ ਗਏ। ਜੇ ਬੱਚੇ ਹੁੰਦੇ ਤਾਂ ਨਜ਼ਾਰਾ ਆ ਜਾਣਾ ਸੀ। ਪਤਾ ਨਹੀਂ ਕੀ ਚੱਕਰ ਆ ਯਾਰ, ਆਪਣੇ ਖੁੱਡਿਆਂ 'ਚ ਜਾਂ ਤਾਂ ਕਦੇ ਕਬੂਤਰੀ ਆਂਡੇ ਨਹੀਂ ਲਾਉਂਦੀ, ਜੇ ਆਂਡੇ ਲਾ ਲਏ ਫਿਰ ਬੱਚੇ ਮਤਲਬ ਬੱਚੇ ਨਹੀਂ ਕੱਢਦੀ, ਜੇ ਬੱਚੇ ਕੱਢ ਲਏ ਫਿਰ ਬੱਚੇ ਰਹਿੰਦੇ ਨਹੀਂ। ਕਈ ਵਾਰੀ ਪਰਤਿਆ ਕੇ ਦੇਖ ਲਿਆ, ਕਈ ਵਾਰੀ kabootar ਰੱਖੇ ਆ, ਪਰ ਆਪਾਂ kabootar ਰੱਖਣੇ ਛੱਡਣੇ ਹੀ ਨਹੀਂਗੇ। kabootar ਤਾਂ ਰੱਖਾਂਗੇ ਰੱਖਾਂਗੇ ਚਾਹੇ ਕੁਝ ਹੋ ਜੇ। ਠੀਕ ਆ ਮਿੱਤਰੋ। ਮਿੱਤਰੋ ਇੱਕ ਘੰਟਾ ਪੰਜ ਮਿੰਟ ਉੱਡੇ ਆ, ਦੋ kabootar ਤਾਂ ਬਹਿ ਗਏ ਤੇ ਪਤਾ ਨਹੀਂ ਦੋ ਬੈਠੇ ਕਿ ਤਿੰਨ, ਪਰਲੇ ਪਾਸੇ ਵੇਖਦਾ ਨਹੀਂ kabootar ਬੈਠਾ। ਠੀਕ ਆ, ਛਤਰੀ ਤੇ ਲੱਗਦਾ ਵੀ ਦੋ ਬਹਿ ਗਏ, ਇੱਕ ਸ਼ਾਖਾ ਤੇ ਪੱਠਾ, ਨਹੀਂ ਤਿੰਨ ਬਹਿ ਗਏ, ਇੱਕ ਪਰਲੇ ਪਾਸੇ ਬੈਠਾ। ਤੇ ਕਬੂਤਰੀ ਆਪਣੀ ਜਿਹੜੀ ਬੇਰੀ ਤੇ ਲੱਗੀ ਆ ਉਹ ਵੀ ਲੱਗਦਾ ਬਈ ਅੱਜ ਸਿੱਧੀ ਛਤਰੀ ਤੇ ਆ ਜਾਊਗੀ। ਠੀਕ ਆ, ਬਾਕੀ ਵੇਖੋ ਇੱਥੇ ਛਤਰੀ ਤੇ ਗੇੜੇ ਪਾਉਂਦੀ ਆ। ਮੈਂ ਥੱਲੇ ਸੀਗਾ, ਰੋਟੀ ਖਾਈ ਜਾਂਦਾ ਸੀ, ਉਹ ਵੇਖੋ ਆ ਗਈ ਆ ਗਈ ਆ ਗਈ ਆ ਗਈ, ਬਹਿ ਗਈ ਬਹਿ ਗਈ ਬਹਿ ਗਈ ਮਿੱਤਰੋ, ਬਹਿ ਗਈ ਆ। ਉਹ ਵੀ ਮਿੱਤਰੋ kabootar ਆਪਣੇ ਤਿੰਨ ਆ ਗਏ। ਚੌਥੇ ਕਾਲੀ ਚੀਨੀ ਕਬੂਤਰੀ ਉਡਾਈ ਸੀਗੀ, ਉਹ ਛਤਰੀ ਥੱਲੇ ਡਿੱਗ ਪਈ ਤੇ ਯਾਰ ਛਤਰੀ ਤੋਂ ਡਰ ਕੇ ਪਤਾ ਨਹੀਂ ਤਾਂਹ ਨੂੰ ਲੱਗ ਗਈ, ਪਤਾ ਨਹੀਂ ਰੱਬ ਜਾਣੇ ਕਿੱਧਰ ਨੂੰ ਗਈ। ਤੇ ਫਿਲਹਾਲ ਤਿੰਨ kabootar ਆ ਗਏ, ਇਹਨਾਂ ਨੂੰ ਥੱਲੇ ਲਾਉਣੇ ਆ ਜਾ ਕੇ ਖੁੱਡੇ ਦੇ ਵਿੱਚ, ਦੂਜੇ ਖੁੱਡੇ 'ਚ ਟਰਾਂਸਫਰ ਕਰਦੇ ਆ ਛੋਟੇ 'ਚ, ਪਿੰਜਰੇ 'ਚ ਮਤਲਬ। ਤੇ ਆਜੋ ਫਿਰ।